ਜਿੰਨੇ ਵੀ ਮੇਰੇ ਦੋਸਤ ਸਾਨੂੰ ਸੁਣ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤੁਹਾਡਾ ਆਪਣਾ ਇੰਦਰਜੀਤ ਸਿੰਘ ਉੱਪਲ। ਸਭ ਤੋਂ ਪਹਿਲੀ ਬੇਨਤੀ ਹੈ ਕਿ ਜਿੰਨੇ ਵੀ ਵੀਰ ਇਸ ਪੇਜ ਨੂੰ, ਇਸ ਚੈਨਲ ਨੂੰ ਵੇਖ ਰਹੇ ਨੇ, ਉਹ ਸਾਰੇ ਵੀਰ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਫੋਲੋ ਜ਼ਰੂਰ ਕਰ ਲਓ। ਤੇ ਅਗਲੀ ਬੇਨਤੀ ਹੈ ਸਾਡੀ ਕਿ ਪਿੱਛੇ ਜਿਹੇ ਇੱਕ ਗੱਡੀ ਦਾ ਜਿਵੇਂ ਕਿ ਐਕਸੀਡੈਂਟ ਹੋਇਆ ਤੇ ਸਾਡੇ ਅਬੋਹਰ ਦਾ ਇੱਕ ਡਰਾਈਵਰ ਵੀਰ ਹੈ ਜਿਹਦੀ ਡੈਥ ਹੋ ਗਈ। ਸੋ ਸਭ ਤੋਂ ਪਹਿਲਾਂ ਮੈਂ ਉਹਨਾਂ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ ਕੋਈ ਸਾਡੀ ਸੰਸਥਾ ਤੱਕ ਪਹੁੰਚ ਕਰਦੇ ਨੇ, ਸਾਡੇ ਤੱਕ ਕੋਈ ਇਨਫੋਰਮੇਸ਼ਨ ਦਿੰਦੇ ਨੇ, ਤੇ ਉਹ ਗੱਲ ਉਹਨਾਂ ਨੂੰ ਬੇਨਤੀ ਹੈ ਕਿ ਗੱਲ ਪੂਰੀ ਦੱਸਿਆ ਕਰੋ। ਔਰ ਦੂਸਰੀ ਗੱਲ, ਸਾਡੀ ਸੰਸਥਾ ਕਦੇ ਵੀ ਇੱਕ ਪੱਖ ਵੇਖ ਕੇ ਇੱਕ ਤਰਫਾ ਫੈਸਲਾ ਨਹੀਂ ਕਰਦੀ। ਅਸੀਂ ਦੋਨੋਂ ਪੱਖ ਪਹਿਲਾਂ ਪੁੱਛ ਕੇ, ਉਹਨਾਂ ਨੂੰ ਪੜਤਾਲ ਕੇ, ਫਿਰ ਉਸ ਤੋਂ ਬਾਅਦ ਅਗਲੀ ਗੱਲ ਅਸੀਂ ਮੀਡੀਆ ਤੱਕ, ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੱਕ ਲੈ ਕੇ ਜਾਂਦੇ ਹਾਂ। ਸੋ ਅਗਲੀ ਬੇਨਤੀ ਹੈ, ਮੈਂ ਆਪਣੇ ਭਰਾਵਾਂ ਨੂੰ ਅਪੀਲ ਕਰੂੰਗਾ ਕਿ ਜਦੋਂ ਵੀ ਕਿਤੇ ਗੱਡੀ ਰੋਕਣੀ ਹੈ ਕਿਸੇ ਵੀ ਢਾਬੇ ਤੇ, ਤੇ ਉਸ ਢਾਬੇ ਤੇ ਘੱਟੋ ਘੱਟ ਗੱਡੀ ਰੋਕਿਆ ਕਰੋ ਜਿੱਥੇ ਉਹ ਢਾਬੇ ਵਾਲਾ ਤੁਹਾਡੀ ਦੁੱਖ ਤਕਲੀਫ ਦੇ ਵਿੱਚ ਮਦਦ ਕਰ ਸਕਦਾ ਹੋਵੇ, ਤਕਲੀਫ ਤੁਹਾਡੀ ਸੁਣ ਸਕਦਾ ਹੋਵੇ, ਤੁਹਾਡੇ ਪਿੱਛੇ ਜਾ ਸਕਦਾ ਹੋਵੇ। ਔਰ ਜਦੋਂ ਵੀ ਕਿਤੇ ਢਾਬੇ ਤੇ ਗੱਡੀ ਰੋਕਦੇ ਹੋ ਤੇ ਘੱਟੋ ਘੱਟ 15-20 ਫੁੱਟ, 25 ਫੁੱਟ ਥੱਲੇ ਰੋਡ ਤੋਂ ਉੱਤੋਂ ਗੱਡੀ ਥੱਲੇ ਉਤਾਰ ਕੇ ਗੱਡੀ ਨੂੰ ਰੋਕਿਆ ਕਰੋ। ਹੁਣ ਇਸ ਡਰਾਈਵਰ ਵੀਰ ਨੇ ਚਿੱਟੀ ਪੱਟੀ ਦੇ ਉੱਪਰ, ਰੋਡ ਦੇ ਉੱਪਰ, ਹਾਈਵੇ ਤੇ ਗੱਡੀ ਰੋਕੀ ਔਰ ਪਾਣੀ ਦੀ ਬੋਤਲ ਭਰ ਰਿਹਾ ਸੀਗਾ ਫਲੱਸ਼ ਵਗੈਰਾ ਜਾਣ ਨੂੰ, ਫਰੈਸ਼ ਹੋਣ ਵਾਸਤੇ। ਸੋ ਪਿੱਛੋਂ ਇੱਕ ਪਿਕਅਪ ਆ ਕੇ ਉਹ ਗੱਡੀ ਦੇ ਵਿੱਚ ਲੱਗਦੀ ਹੈ ਤੇ ਉਹ ਗੱਡੀ, ਉਸ ਵੀਰ ਦੀ ਡੈਥ ਹੋ ਜਾਂਦੀ ਹੈ। ਹਾਲਾਂਕਿ ਉਹ ਮਾਲਕ ਉਹਨੂੰ ਪ੍ਰਾਈਵੇਟ ਹੌਸਪੀਟਲ ਦੇ ਵਿੱਚ ਲੈ ਕੇ ਜਾਂਦਾ, ਉਹਦੀ ਇਲਾਜ ਕਰਾਉਣ ਦੀ ਮਤਲਬ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਚਲੋ ਉਸ ਡਰਾਈਵਰ ਵੀਰ ਦੇ ਜਿੰਨੇ ਕੁ ਸਾਹ ਲਿਖੇ ਸੀਗੇ ਪਰਮਾਤਮਾ ਵੱਲੋਂ, ਉਹ ਸਵਾਸ ਆਪਣੇ ਪੂਰੇ ਹੋ ਗਏ ਉਹਦੇ। ਸੋ ਦੂਸਰੀ ਗੱਲ, ਮੈਂ ਕਈ ਢਾਬਿਆਂ ਤੇ ਵੇਖਿਆ ਹੈ ਕਿ ਡਰਾਈਵਰ ਜਦੋਂ ਸੌਣ ਦਾ ਟਾਈਮ ਹੁੰਦਾ ਹੈ ਤੇ ਸਾਰੀ ਸਾਰੀ ਰਾਤ ਉਹ ਫੋਨਾਂ ਦੇ ਵਿੱਚ ਹੀ ਬਿਜ਼ੀ ਰਹਿੰਦੇ ਨੇ, ਫੋਨ ਚਲਾਉਂਦੇ ਰਹਿੰਦੇ ਨੇ, ਸੋਸ਼ਲ ਮੀਡੀਆ ਦੇ ਉੱਤੇ, ਪਲੇਟਫਾਰਮ ਦੇ ਉੱਤੇ ਉਹ ਫੋਨ ਵੇਖਦੇ ਰਹਿੰਦੇ ਨੇ। ਮੈਂ ਸਾਰਿਆਂ ਤੋਂ ਵੀਰਾਂ ਨੂੰ ਅਪੀਲ ਕਰੂੰਗਾ ਵੀ ਜਿੰਨੇ ਵੀ ਘੱਟ ਹੋ ਸਕੇ, ਜਦੋਂ ਤੁਹਾਡੇ ਕੋਲੇ ਸੌਣ ਦਾ ਸਮਾਂ ਹੈ ਤੇ ਆਪਣਾ ਸੌਣ ਦਾ ਸਮਾਂ ਪੂਰਾ ਕਰ ਲਿਆ ਕਰੋ। ਜਦੋਂ ਕਿਤੇ 2 ਦਿਨ ਵਾਸਤੇ ਗੱਡੀ ਖੜ੍ਹਦੀ ਆ ਤਾਂ ਤੁਸੀਂ ਫੋਨ ਜ਼ਰੂਰ ਵੇਖੋ, ਔਰ ਚੱਲਦੀ ਗੱਡੀ ਦੇ ਵਿੱਚ ਜਿੰਨਾ ਵੀ ਹੋ ਸਕਦਾ ਵੀਰੋ, ਫੋਨ ਨਾ ਯੂਜ਼ ਕਰਿਆ ਕਰੋ। ਜਿੰਨਾ ਵੀ ਹੋ ਸਕਦਾ ਈਅਰਫੋਨ ਦਾ, ਉਹਦੀ ਵਰਤੋਂ ਕਰੋ ਤੇ ਚੱਲਦੀ ਗੱਡੀ ਦੇ ਵਿੱਚ ਫੋਨ ਦਾ ਨਾ ਇਸਤੇਮਾਲ ਕਰਿਆ ਕਰੋ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ ਤੇ ਸਭ ਸਾਰੇ ਵੀਰਾਂ ਨੂੰ ਇਹ ਪੁਰਜ਼ੋਰ ਅਪੀਲ ਹੈ ਕਿ ਇਸ ਚੈਨਲ ਨੂੰ, ਇਸ ਪੇਜ ਨੂੰ ਜ਼ਰੂਰ ਫੋਲੋ ਕਰ ਲਓ। ਧੰਨਵਾਦ ਵੀਰੋ, ਸਤਿ ਸ੍ਰੀ ਅਕਾਲ।